ਕੀ ਹੋ ਗਿਆ ਹੁਣ ਇਹਨੂੰ? ਕੀ ਹੋ ਗਿਆ?
ਵਾਹ ਜੀ ਵਾਹ, ਕੀ ਬਾਤ ਹੈ, ਆਰਟਿਸਟ ਸਾਡੇ ਮਹਾਨ। ਮਾਰੋ ਲਾ ਆਪਣਾ
ਇੱਕ ਵਾਰੀ ਹੱਸਿਆ ਤੂੰ ਦੇਖ ਲਾ।
ਤੁਸੀਂ ਨਾ।
ਇੱਕ ਪਤਾ ਨਹੀਂ ਕਹੀ ਪ੍ਰਤੀਕਿਰਿਆ ਯਾਰ, ਜਦੋਂ ਐਕਸ਼ਨ ਬੋਲਦਾ ਹਾਸੀ ਵੀ ਆਉਂਦੀ ਹੁੰਦੀ ਥੋੜੀ।
ਚੱਲ ਮੈਂ ਐਕਸ਼ਨ।
ਐਕਸ਼ਨ ਕਿਹੜੇ ਕਿਤੇ?
ਫਸ ਗਿਆ ਕੰਮ।
ਪ੍ਰੀਤੀ ਜਾਂਦਾ ਵੀ ਨਹੀਂ।
ਬਾਈ, ਹੁਣ 2 ਮਿੰਟ ਹਾਸੀ ਲਓ ਪਹਿਲਾਂ, ਸਾਰਾ ਜ਼ੋਰ ਲਾ ਲਓ।
ਓਏ ਚੱਕਰ ਬੋਲ ਹੈ, ਜਦੋਂ ਐਕਸ਼ਨ ਬੋਲਦਾ ਫੇਰ ਹਾਸੀ।
ਹੋਰ ਉਹ ਐਕਸ਼ਨ ਬੋਲਦਾ ਇਧਰੋਂ ਸ਼ੁਰੂ ਹੋ ਜਾਂਦਾ।
ਓਏ, vlog ਬਣਾ।
ਐ ਲੱਗਦਾ ਜਿਵੇਂ ਐਕਸ਼ਨ ਤੇ ਨਾ ਹੱਸਣਾ ਹੀ ਹੁੰਦਾ ਹੈ।
ਮੈਂ ਪਹਿਲਾਂ ਤਾਂ ਹੀ ਕਹਿੰਦੇ ਵੀ ਕੱਢ ਲਓ, ਸੀਨ ਕੱਢ ਲਓ।
ਮੈਨੂੰ ਗੱਲ ਤਾਂ ਦੱਸ, ਕਿਹੜੀ ਤੋਂ ਹੱਸ ਰਹੀ
ਉਹ ਸਾਨੂੰ ਪਤਾ ਹੋਵੇ, ਫਿਰ ਅਸੀਂ ਚੁੱਪ ਨਾ ਕਰ ਦਈਏ। ਯਾਰ, ਇਹ ਬਿਨਾਂ ਗੱਲ ਤੋਂ ਹੀ ਹੱਸਣ ਵਾਲੇ ਨੇ।
ਗੱਲ ਵੀ ਨਹੀਂ ਪਤਾ ਹੋਊ।
ਓਏ, ਗੱਲ ਆਈ ਗਈ ਸੀ ਜਦੋਂ ਇਹਨੂੰ ਮੈਂ ਨਹੀਂ ਰਿਐਕਸ਼ਨ ਕਰਦਾ, ਮੈਂ ਕਿਹਾ ਕਿਆ?
ਮੈਨੂੰ ਤਾਂ ਉਸ ਗੱਲ ਤੋਂ ਹਾਸਾ ਆਇਆ ਜਦੋਂ ਇਹ ਕੁੜੀਆਂ ਵਰਗੀ ਭਾਸ਼ਾ ਚ ਬੋਲਿਆ।
ਮੈਨੂੰ ਆਇਆ ਸੀ, ਮੈਂ ਇਹਨੂੰ ਹੱਥ ਲਾਇਆ, ਮੈਂ ਕਹਿੰਦੀ ਮੈਂ ਡਰ ਕੇ ਖੜੀ ਖੜੀ।
ਨਹੀਂ, ਉਹਦੀ ਬਾਜ ਬਦਲ ਗਈ ਸੀ।
ਹਾਂ, ਉਹ ਪਤਾ ਨਹੀਂ ਕਿਉਂ ਹੱਸਿਆ।
ਨਹੀਂ, ਉਹ ਕਹਿੰਦਾ
ਓਏ, ਤੂੰ ਕਾਹਤੋਂ ਹੱਸ ਰਿਹਾ ਸੀ? ਸਾਡੇ ਕੋਲ ਤਾਂ ਵਜ੍ਹਾ ਹੈਗੀ ਆ। ਹੈਂ?
ਦੁਬਾਰਾ ਬੋਲੀ ਹਾਂ।
ਐ ਲੈ, ਤੂੰ ਕਾਹਤੋਂ ਹੱਸਿਆ ਸੀ?
ਇੱਕ ਮਿੰਟ ਚ ਰੋਕ ਸਕਦਾ।
ਰੋਕ ਬਾਈ, ਲਾ ਜੁੱਤੀ।
ਜੁੱਤੀ ਨਹੀਂ ਲਾਉਂਦਾ, ਇੱਕ ਗੱਲ ਹੀ ਕਹੂੰਗਾ।
ਚਲੋ ਆ ਜਾ, ਬੰਦ ਕਰ ਦੇ।
ਬਸ ਗਾਰੰਟੀ ਹੈ, ਇੱਕੋ ਹੀ ਗੱਲ।
ਕਹਿ ਹਾਂ।
ਰੋਟੀ ਬਣਾਉਣੀ ਆ ਉਹਨੇ, ਆ ਜਾਓ।
ਆ ਗਏ, ਆ ਗਏ, ਆ ਜਾ ਦੀਪੇ, ਆ ਜਾ। ਇਹ ਤੂੰ ਨਾ ਬੋਲੀ।
ਦੱਸ ਮੈਂ ਕੀ ਕਰੇ?
ਆ ਜਾ, ਆ ਜਾ।
ਓਏ ਯਾਰ, ਇਹਨੂੰ ਦੇਖ ਕੇ ਵੀ ਹੱਸ ਨਿਕਲ ਗਿਆ। ਚੱਲ ਉਹ ਤਾਂ ਮੈਂ ਕਹੀ।
ਓਏ ਨਾ ਬਦਨਾਮ।
ਇਹ ਕਰਦੇ ਆ, ਮੇਰਾ ਡਾਇਲੋਗ ਡੱਬ ਕਰ ਲੈਂਦੇ ਆ।
ਚੱਲ ਹੁਣ ਆਪਾਂ ਕਰ ਲਾਂਗੇ। ਅਰੇ ਹੁਣ ਦੇਖੀ ਤਾਂ ਕੋਈ
ਮੈਂ ਕੁਝ ਨਹੀਂ ਕਹਿੰਦੀ, ਮੈਂ ਕੁਝ ਨਹੀਂ, ਉਹ ਹੱਸ ਰਿਹਾ ਸਾਰਾ ਜਬ
ਤੁਸੀਂ ਇੱਕ ਦੂਜੇ ਦੇ ਮੂੰਹ ਵੱਲ ਨਾ ਦੇਖੋ ਬਸ।
ਡਾਇਲੋਗ ਹੀ ਸਾਡੇ ਨੇ ਉਦੋਂ।
ਚੱਲ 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 ਚੱਲ, ਮੈਂ ਦੇਖੂ ਯਾਰ, ਮੈਂ ਤਾਂ ਆਪ ਸੋਚੀ ਨਾ ਕਿ ਇਹ ਘਰ ਸਮਾਨ ਤੋਂ ਕਿਵੇਂ ਹੋ ਸਕਦੀ। ਚੱਲ ਚੱਲ।
ਆਏ ਬੋਲੇਗਾ ਤੂੰ?
ਮੈਂ ਬੋਲੂ ਸਹੀ, ਮੈਂ
ਐਡੀ ਉੱਚੀ ਹਾਈਪ ਤੇ ਲੜਾਈ ਚੱਲ ਰਹੀ ਹੈ। ਹਾਂ, ਚੱਲ ਆ ਜਾ।
ਚਲੋ ਓਏ, ਬਸ ਬਹੁਤ ਹੋ ਗਿਆ ਹੁਣ, ਇੱਕ ਗਲਾਫ ਲਾਊਗਾ ਇਧਰੋਂ।
ਹੁਣ ਹੱਸੀ ਨਾ, ਚੱਲ।
ਮੈਂ ਲਾਊਂ ਹੁਣ ਜਿਹੜਾ ਹੱਸਿਆ ਸਹੁੰ ਲੱਗੇ, ਸਰੋਂ ਲੱਗਿਆ ਮੈਨੂੰ। ਚਲੋ ਓਏ, ਲਾ ਕੈਮਰਾ।
ਯਾਰ, ਹੱਸੀ ਕਾਹਨੂੰ ਜਾਂਦੀ ਆ? ਲੈ ਫੇਰ ਚੱਲ ਪਈ।
ਇਹਦੇ ਵਾਲਾ ਕੰਮ ਉਹਨੇ ਕਰਿਆ ਹੁਣ।
ਮੈਂ ਤਾਂ ਨਹੀਂ ਹੱਸ ਰਹੀ ਨਾ ਹੁਣ।
ਚੱਲ ਉੱਠ ਜਾ।
ਰੋਟੀ ਲੇਟ ਹੋ ਜੂ ਬਾਈ।
ਟਿੰਕੇ।
ਆ ਜਾ।
ਥੱਕ ਗਈ? ਹੱਸ ਹੱਸ ਕੇ ਥੱਕ ਗਈ?
ਆ ਜਾ ਫਿਰ ਹੁਣ।
ਯਾਰ।
ਉਹ ਬਲੌਗ।
ਇੱਕ ਮਿੰਟ ਟਿੰਕਾ, ਇੱਕ ਮਿੰਟ।
ਓਏ, ਬਲੌਗ ਵਾਲਾ ਬੁਲਾ ਇੱਥੇ।
ਹਾਸੀ ਕਿਹੜੀ
ਚਲੋ ਚਲੋ ਚਲੋ, ਉਹੀ ਤਾਂ ਮੈਂ ਕਹਿੰਦਾ ਵੀ ਅੱਧ ਦੀ ਮਾਲਕਨ ਕਿਵੇਂ ਆ। ਚੱਲ ਆ ਜਾ।
ਹਾਸੀ ਕਿਹੜੀ ਗੱਲ ਦੀ?
ਬਲੌਗ ਵਾਲਾ ਬੁਲਾ ਓਏ।
ਕਿਹੜਾ
ਇੱਕ ਮਿੰਟ।
ਬਲੌਗ ਬਣਾਓ। ਨੀਤੂ।
ਬਈ ਆਪਾਂ ਤਾਂ ਖੜੇ ਆਂ, ਆਪਾਂ ਤਾਂ ਕਹਿੰਦੇ।
ਬਲੌਗ।
ਆ ਜਾ, ਆ ਜਾ। ਚੱਲ ਹੁਣ ਹਸਾਈ ਨਾ ਯਾਰ ਮੇਰੇ ਹਾਸਾ ਮੇਰੇ
ਅੱਧਾ। ਮੈਂ ਕੰਟਰੋਲ ਕਰਦੀ ਤਾਂ ਆਪ ਹੀ ਕਰ ਲੈਂਦੀ ਆ।
ਆ ਜਾ, ਆ ਜਾ।
ਹੁਣ ਕੰਟਰੋਲ ਓਕੇ ਹੋ ਗਿਆ।
ਮੇਰਾ ਘਰ ਉੱਜੜ ਰਿਹਾ। ਮੈਂ ਤੂੰ ਕਾਹਨੂੰ ਹੱਸਦਾ?
ਲੈ ਚੱਲ ਚੱਲ ਚੱਲ, ਸਾਇਲੈਂਟ।
ਤੂੰ ਹੀ ਕੋਲਗੇਟ ਦੀ ਮਸ਼ਹੂਰੀ ਦੇਈ ਜਾਨਾ।
ਚੱਲ।
ਹੁਣ ਦੇਖ ਲਓ ਸੀਰੀਅਸ।
ਨਹੀਂ, ਇਹ ਤੋਂ ਬਾਅਦ ਮੈਂ ਕਮਲੀ ਬਣ
ਹਾਸੀ ਹੁਣ ਆਪ ਜਾਂਦੀ ਹੈ, ਲੈ ਦੇਖ ਲੈ।
ਨਹੀਂ, ਇਹ ਤੋਂ ਬਾਅਦ ਮੈਂ ਕਮਲੀ ਬਣ ਜੂਗੀ ਫਿਰ।
ਚੱਲ।
ਜਮਾਂ। ਦੇਖੇ।
ਪਾਣੀ ਪੀਣਾ ਘੁੱਟ?
ਕੀ ਕਹਿੰਦਾ ਸੀਗਾ?
ਪੀ ਲੈ।
ਪਾਣੀ ਪੀ ਲੈ।
ਮੈਂ ਕਦੋਂ ਦਾ ਹੀ ਕੈਮਰਾ ਲਾਈ ਖੜਾ ਵੀ।
ਫੇਰ ਕੀ ਹੋ ਗਿਆ? ਤੇਰੇ ਕੀ ਢਲ ਗਿਆ ਕੁਛ?
ਸਟਾਰਟ ਕਰਾਂ।
ਲੈ ਕੇ ਡਿੱਗ ਪਿਆ ਕੁਛ?
ਆਪ ਹੀ ਤਾਂ ਰੋਕੀ ਰਹਿ।
ਬਾਈ, ਪਾਣੀ ਪੀਣਾ, ਹਾਸਾ ਨਹੀਂ ਰੁਕਦਾ ਫਿਰ।
ਉਹ ਯਾਰ।
ਆਇਓ।
ਹਾਏ ਰੱਬਾ ਮੇਰਿਆ, ਕੀ ਮੈਚ ਵਾ।
ਸੀਰੀਅਸ ਸੀਰੀਅਸ।
ਤੂੰ ਹੋ ਜਾ, ਮੈਂ ਤਾਂ ਹੋਈ ਪਈ ਐ। ਬਈ ਹੱਸ ਦੱਸ, ਸਹੀ ਸੱਚੀ ਦੱਸ।
ਚੱਲ ਚੱਲ। ਚੱਲ।
ਕੌਣ ਹੱਸ ਰਿਹਾ ਪਹਿਲਾਂ?
ਚੱਲ।
ਤੈਨੂੰ ਦਿਖ ਰਿਹਾ ਨਾ ਕੈਮਰੇ 'ਚ? ਧਿਆਨ ਦੇਈਂ ਕਿਹੜਾ ਹੱਸ ਰਿਹਾ।
ਚੱਲ ਚੱਲ ਚੱਲ।
ਠੀਕ, ਚੱਲ।
ਦੀਪੇ, ਜੇ ਆਣਾ ਇੱਥੋਂ ਗਈ ਨਾ, ਆਪਣਾ ਘਰ ਉੱਜੜ ਜੂ, ਫਿਰ ਮੈਨੂੰ ਜਾਣਾ ਪਊ।
ਹੋਰ ਦੇਖ, ਕਹਿ ਤਾਂ ਕੀ ਰਹੀ ਹੈਗੀ, ਅੱਧ ਦੀ ਮਾਲਕਣ, ਅੱਧ ਦੀ ਮਾਲਕਣ ਕਿਹੜੇ ਹਿਸਾਬ ਨਾਲ ਹੋ ਗਈ? ਘਰ ਤਾਂ ਇਹਨਾਂ ਨੇ ਜੋੜਿਆਗਾ, ਰੱਖੀ ਕਿਰਾਏ ਤੇ ਆ, ਅੱਧ ਦੀ ਮਾਲਕਣ।
ਤੂੰ ਆਪ ਹੀ ਸੋਚ ਲੈ, ਤੇਰੇ ਵੀਰੇ ਨਾਲ ਮੈਂ ਵਿਆਹ ਕੇ ਆਈ ਆ, ਇਹ ਅੱਧ ਦੀ ਮਾਲਕਣ ਕਿੱਥੋਂ ਹੋ ਗਈ?
ਤਾਰ ਚੁੰਨੀ ਥੱਲੇ।
ਇਹਨੂੰ ਕਹਦੇ ਵਗ ਜਾ, ਮੈਂ ਕਦੋਂ ਜਾਵਾਂ? ਮੈਂ ਵੀ ਅੱਧ ਦੀ ਮਾਲਕਾ, ਮੈਂ ਕਿਉਂ ਜਾਊਂਗੀ? ਹਾਂ, ਡਰ ਗਈ, ਹੱਥ ਲਾਇਆ, ਡਰ ਗਈ।
ਉਹੀ ਤਾਂ ਮੈਂ ਕਹੀ ਜਾਂਦਾ ਵੀ ਅੱਧ ਦੀ ਮਾਲਕਣ ਕਿਹੜੇ ਹਿਸਾਬ ਨਾਲ ਹੋ ਗਈ?
ਓਏ ਟੇਕ ਰੱਖੀ ਚੰਗਾ, ਇਹ ਡਿਲੀਟ ਨਾ ਕਰੀ ਦੇਖਿਆ ਕੌਣ ਹੱਸ ਰਿਹਾ।
ਓਹੋ, ਆ ਜਾ ਵੀ, ਆ ਜਾ, ਆ ਜਾ।
ਵਾਹਿਗੁਰੂ ਬਾਬਾ ਵੀਰ ਕਰਾ ਦੇ।
ਯਾਰ, 2 ਮਿੰਟ ਸੀਰੀਅਸ ਹੋ ਜਾ, ਤੂੰ ਮੈਨੂੰ ਹਸਾਈ ਜਾਨੀ ਆ।
ਕੌਣ ਉਹ ਇਲਜ਼ਾਮ ਠੋਕ।
ਹੋਰ।
ਅਸੀਂ ਆਪ ਜਾਂਦੇ ਨੇ ਨੀਵੀਆਂ ਪਾ ਪਾ ਕੇ।
ਵਿਚਾਰਾ ਥੱਕ ਗਿਆ ਕੈਮਰਾ ਚਲਾ ਚਲਾ ਕੇ। ਚੱਲ ਆ ਜਾ, ਆ ਜਾ ਬਾਈ, ਆ ਜਾ।
ਥੱਕ ਗਿਆ ਬਈ ਤੂੰ?
ਤਰਸ ਖਾਓ ਉਸ ਤੇ। ਚਲੋ।
ਰੈਡੀ? ਨੀਤੂ, ਉਹ ਭਰਜਾਈ, ਕਿੱਧਰ ਜਾਨੀ ਆ? ਅੱਛਾ, ਮੈਂ
ਜਿੱਧਰ ਮਰਜ਼ੀ ਜਾਵਾਂ, ਤੂੰ ਕੀ ਲੈਣਾ ਹੈਗਾ? ਮਾੜੀ ਮੋਟੀ ਸ਼ਰਮ ਕਰ ਲਿਆ ਕਰ, ਜਿਹਨੂੰ ਦੇਖਦਾ ਉਸੇ ਨੂੰ ਘੇਰ ਕੇ ਖੜ ਜਾਨਾ ਹੈਗਾ।
ਉਹ ਮੈਂ ਤਾਂ ਐ ਪੁੱਛਦਾ ਸੀ, ਗੁੱਸਾ ਕਰਦੀ ਆ? ਰਮਨ ਨਹੀਂ ਮਿਲੀ ਤੈਨੂੰ?
ਕੀ ਕਰਾਉਣਾ ਰਮਨ ਤੋਂ? ਘਰੋਂ ਕਢਾ ਕੇ ਸਬਰ ਨਹੀਂ ਆਇਆ ਹੈਗਾ ਤੈਨੂੰ? ਹਜੇ ਤਾਂ ਟਿਕ ਜਾ, ਬਥੇਰਾ ਜਲੂਸ ਨਿਕਲ ਲਿਆ।
ਘਰੋਂ ਕਢਾ ਕੇ ਜਲੂਸ ਕੀ ਕਹੀ ਜਾਨੀ ਆ ਤੂੰ? ਮੈਨੂੰ ਗੱਲ ਦੱਸ, ਕੀ ਹੋ ਗਈ?
ਤੈਨੂੰ ਹਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਕੀ ਹੋਇਆ, ਕੀ ਨਹੀਂ ਹੋਇਆ।
ਅਗਲੀ ਘਰੋਂ ਕਢਾ ਕੇ ਰੱਖਤੀ, ਪਰ ਤੇਰਾ ਖੁੱਡਾ ਨਹੀਂ ਭਰਦਾ। ਤੂੰ ਤਾਂ ਇੱਕ ਤੇ ਤੂੰ ਸਬਰ ਨਹੀਂ ਕਰਦਾ, ਕਦੇ ਕੋਈ ਫੜ ਲਈ, ਕਦੇ ਕੋਈ ਫੜ ਲਈ।
ਕਿਉਂ ਭਕਾਈ ਮਰੀ ਜਾਨੀ, ਆਂਢ ਗੁਆਂਢ ਸੁਣੀ ਜਾਂਦਾ। ਤੂੰ ਮੈਨੂੰ ਐਂ ਦੱਸ ਗੱਲ ਕੀ ਹੋਈ ਨਾਲੇ ਰਮਨ ਨੂੰ ਮੈਂ ਕੀ ਕਹਤਾ?
ਸੁਣਨ ਵਾਲੇ ਤਾਂ ਸੁਣਨਗੀ, ਬਥੇਰਾ ਜਲੂਸ ਨਿਕਲੂ। ਹਜੇ ਕੀ ਹੋਇਆਗਾ? ਇੱਕ ਤਾਂ ਉਹ ਘਰੋਂ ਕਢਾਤੀ, ਇੱਕ ਘਰੇ ਬਿਠਿਆ ਰੱਖੀ ਆ, ਇੱਕ ਉਹ ਅਮਨ ਹੋ ਗਈ, ਇੱਕ ਬਿੰਦੂ ਹੋ ਗਈ, ਪਤਾ ਨਹੀਂ ਕਿਹਨੂੰ ਕਿਹਨੂੰ।
ਓ ਬੱਸ ਕਰ ਜਾ, ਕੀ ਹੋ ਗਿਆ ਤੈਨੂੰ? ਕਿਉਂ ਜਲੂਸ ਕਢਾਈ ਜਾਂਦੀ ਮੇਰੇ?
ਮੈਂ ਕਿਉਂ ਬੱਸ ਕਰ ਜਾ? ਤੂੰ ਤਾਂ ਬੱਸ ਕਰਦਾ ਨਹੀਂ ਹੈਗਾ, ਤੂੰ ਤਾਂ ਟਿਕਦਾ ਨਹੀਂ ਹੈਗਾ। ਇੱਕ ਛੱਡੀ ਦੂਈ ਫੜ ਲਈ, ਦੂਈ ਛੱਡੀ ਤੀ ਫੜ ਲਈ, ਇਹੀ ਕੰਮ ਰਹਿ ਗਿਆ ਤੇਰੇ ਕੋਲ ਤਾਂ।
ਓਏ ਸ਼ਰਮ ਕਰ ਲਾ, ਕਿਉਂ ਐ?
ਨਾ ਤੂੰ ਸ਼ਰਮ ਕਰ ਲੈ, ਇੰਨੀ ਸੋਹਣੀ ਸੁਨੱਖੀ ਤੇਰੀ ਘਰ ਵਾਲੀ ਐ ਵੇ, ਸ਼ਰਮ ਕਰ ਲੈ, ਸ਼ਰਮ ਘਰ ਵਸਾ ਲੈ ਜੇ ਵਸਾਇਆ ਜਾਂਦਾ। ਬਹੁਤਾ ਖਾਂਦਾ ਨਾ ਥੋੜੇ ਕਣੀਆਂ ਵੀ ਜਾਏਗਾ, ਜਿਹੜੀਆਂ ਦੋ ਰੋਟੀਆਂ ਮਿਲਦੀਆਂ ਨਾ ਉਹਦੇ ਕਣੀਆਂ ਵੀ ਤਰਸੇਗਾ।
ਤੇਰਾ ਕਿਹਨੇ ਪਾਰਾ ਹਾਈ ਕਰਤਾ? ਮੇਰੀ ਗੱਲ ਸੁਣ, ਕੋਈ ਸੂਟ ਸਾਟ ਚਾਹੀਦਾ ਤੈਨੂੰ ਤੋਂ ਬਾਅਦ?
ਮੈਨੂੰ ਨਹੀਂ ਲੋੜ ਆ, ਮੈਂ ਤਾਂ ਅੱਗ ਨਹੀਂ ਲਾਉਂਦੀ ਤੇਰੇ ਸੂਟਾਂ ਨੂੰ। ਮੈਂ ਕੀ ਕਰਨੇ ਨੇ ਤੇਰੇ ਸੂਟ? ਆ ਸੂਟਾਂ ਵਾਲੀਆਂ ਤਰ ਗਈਆਂ ਪਹਿਲਾਂ, ਬਥੇਰੀ ਬੇਇੱਜ਼ਤੀ ਕਰਾ ਲਈ ਸੂਟਾਂ ਵਾਲੀਆਂ ਨੇ। ਹਜੇ ਤਾਂ ਇੱਕ ਨੂੰ ਇਹ ਫੜਿਆ, ਇੱਕ ਘਰੋਂ ਨਿਕਲ ਗਈ, ਹਜੇ ਤਾਂ ਅਮਨ ਰਹਿੰਦੀ ਐ, ਬਿੰਦੂ ਰਹਿੰਦੀ ਐ, ਉਹਦੇ ਨਾਲ ਪਤਾ ਨਹੀਂ ਕੀ ਕੁਛ ਬਣੂਗਾ। ਹਜੇ ਜਿਹੜੀ ਤੇਰੇ ਘਰੇ ਬੈਠੀ ਐ ਉਹਦੇ ਨਾਲ ਪਤਾ ਨਹੀਂ ਕੀ ਕੁਛ ਹੋਊਗਾ। ਉਹ ਸੁਲਝਾ ਲਾ ਮਸਲੇ ਜਾ ਕੇ, ਨਾ ਮੇਰੇ ਵਰਗੀ ਨੂੰ ਹੁਣ ਛੇੜਦਾ ਫਿਰ, ਮੈਂ ਨਹੀਂ ਤੇਰੇ ਹੱਥ ਆਉਂਦੀ।
ਤੈਨੂੰ ਹੋਇਆ ਕੀ ਪਿਆ ਮੈਨੂੰ ਐ ਤਾਂ ਦੱਸ ਦੇ।
ਵੇ ਰਹਿਣ ਦੇ, ਮੈਥੋਂ ਤਾਂ ਦੂਰੇ ਰਹਿ, ਤੂੰ ਦੂਰ ਰਹਿ ਕੇ ਗੱਲ ਕਰ ਲੈ ਮੈਥੋਂ।
ਚੰਗਾ ਮੈਂ ਮੇਰੀ ਗੱਲ ਇੰਨੀ ਦੂਰ ਠੀਕ ਆ, ਮੈਂ ਤੈਨੂੰ ਐ ਪੁੱਛਦਾ ਵੀ ਤੂੰ ਰਾਮਨ ਕਿਹੜੀ ਘਰੋਂ ਕਢਾਤੀ ਮੈਂ, ਕੀ ਹੋ ਗਿਆ?
ਮੈਥੋਂ ਤਾਂ ਕੁਛ ਨਾ ਪੁੱਛ। ਰਾਮਣ ਘਰੋਂ ਕੱਢਤੀ ਉਹਦੇ ਘਰ ਵਾਲੇ ਨੇ। ਆ ਤੇਰੀ ਜਿਹੜੀ ਘਰੇ ਬਿਠਾਈ ਬੈਠਾ ਮਤੇਰੋ, ਉਹਦੇ ਘਰੇ ਜਾ ਕੇ ਜਲੂਸ ਕੱਢ ਕੇ ਆਈ ਐ। ਘਰ ਵਾਲੇ ਨੇ ਕੁੱਟ ਕੇ ਕੱਢਤੀ ਘਰੋਂ। ਪੇਕੀ ਬਾਤ ਮੈਂ ਕਿਉਂ ਸੌਹਾਂ ਖਾਵਾਂ?
ਸਹੁੰ ਖਾ। ਅੱਛਾ ਜੀ।
ਮੇਰੇ ਨਾਲ ਤੇਰਾ ਕੀ ਲੈਣਾ ਦੇਣਾ ਹੈਗਾ? ਮੈਨੂੰ ਸੌਹਾਂ ਖਵਾਉਣਾ ਹੈਗਾ? ਮੈਂ ਤੇਥੋਂ ਕੀ ਲੈ ਕੇ ਖਾ ਲਿਆ?
ਉਹ ਐ ਥੋੜੀ ਕਹਿਣਾ, ਮੈਂ ਤਾਂ ਉਹ ਪੁੱਛਿਆ, ਮੈਨੂੰ ਕਿਉਂ ਨਹੀਂ ਪਤਾ ਲੱਗਾ? ਲੈ ਮੈਂ ਤਾਂ ਖੇਤ ਹੀ ਬੈਠਾ ਰਹਿ ਗਿਆ ਇੰਨਾ ਕੁ।
ਤੂੰ ਤਾਂ ਨਾ ਇਸ਼ਕ ਮੁਸਕ ਲੜਾਉਣ ਜਾਣਦਾ ਹੈ, ਤੈਨੂੰ ਕਾਹਦਾ ਪਤਾ ਹੋਣਾ ਚਾਹੀਦਾ ਹੈਗਾ? ਤੂੰ ਤਾਂ ਅਗਲੀ ਨੂੰ ਫਸਾਉਣ ਜਾਣਦਾ ਹੈਗਾ, ਆਪ ਤਾਂ ਵਿੱਚੋਂ ਨਿਕਲ ਜਾਂਦਾ। ਤੈਨੂੰ ਤਾਂ ਕੋਈ ਹੋਰ ਮਿਲ ਜੂਗੀ ਨਵੀਂ। ਅਗਲੀ ਦਾ ਤਾਂ ਘਰ ਖਰਾਬ ਕਰਤਾ ਨਾ, ਵਿੱਚ ਵਿਚਾਲੇ ਮੈਂ ਉਹੀ ਵੱਡੀ ਦੀ ਮਾਰੀ ਜਾਨੀ ਆਗੀ। ਮੈਂ ਤਾਂ ਸੋਚਦੀ ਤੀ ਵੀ ਚੱਲ ਕਾਹਨੂੰ ਕਿਸੇ ਦੇ ਘਰੇ ਪਤਾ ਲੱਗੇ, ਅਗਲੇ ਦਾ ਘਰ ਖਰਾਬ ਹੋਊਗਾ। ਆ ਤੇਰੀ ਘਰ ਵਾਲੀ ਮੈਨੂੰ ਉਹੀ ਫੜੀ ਜਾਂਦੀ ਆ, ਤੂੰ ਮੈਨੂੰ ਦੱਸਿਆ ਨਹੀਂ ਹੈਗਾ। ਜਿਹੜਾ ਤੇਰੇ ਘਰੇ ਰਹਿੰਦਾ ਤੇ ਉਹਨੇ ਨਹੀਂ ਤੈਨੂੰ ਦੱਸਿਆ, ਮੈਂ ਕੌਣ ਹੁੰਨੀ ਆ ਦੱਸਣ ਵਾਲੀ? ਹੱਦ ਹੋ ਗਈ ਜਮੀ।
ਆ ਤੁਹਾਡੇ ਨਾਮ ਕਿਹਨੇ ਲਏ ਨੇ ਸਾਰੀਆਂ ਦੇ?
ਮੈਨੂੰ ਕੀ ਪਤਾ ਕਿਹਨੇ ਲਏ ਨੇ ਨਾਮ, ਨਾਲੇ ਇਹ ਗੱਲਾਂ ਲੁਕੀਆਂ ਰਹਿੰਦੀਆਂ ਹੁੰਦੀਆਂ ਨੇ। ਜਿਹੜਾ ਕੁਛ ਤੂੰ ਕਰਦਾ ਫਿਰਦਾ ਹੈਗਾ, ਕਦੇ ਕਿਸੇ ਖੁੰਝੇ 'ਚ ਕਿਸੇ ਲਵੇ ਖੜ ਗਿਆ, ਕਦੇ ਕਿਤੇ ਕਿਸੇ ਲਵੇ ਖੜ ਗਿਆ, ਕਦੇ ਮੋਟਰ ਤੇ ਕਿਸੇ ਲਵੇ ਖੜ ਗਿਆ।
ਉਹ ਬੱਸ ਕਰ ਜਾ ਹੁਣ।
ਜਾ ਵਗ ਜਾ, ਤੂੰ ਆਪਦਾ ਕੰਮ ਕਰ ਲੈ ਜਾ ਕੇ, ਆਪਦਾ ਘਰ ਸੰਭਾਲ ਲੈ ਜੇ ਸੰਭਾਲਿਆ ਜਾਂਦਾਗਾ। ਜਾਣ ਦੇ ਮੈਨੂੰ, ਹੋਰ ਮੇਰੇ ਨਾਲ ਵੀ ਗੱਲਾਂ ਕਰਾਵੇਂਗਾ।
ਇਸ ਵੇਲੇ ਦਾ ਹੁਣ ਆ ਕੀ ਹੋ ਗਿਆ? ਇੰਨੀਆਂ ਤੇ ਕਿਵੇਂ ਪਰਦਾ ਪਾਉਂਗਾ? ਘਰੇ ਜਾਵਾਂ ਕਿ ਖੇਤ ਜਾਵਾਂ? ਜਾਣਾ ਤਾਂ ਪੈਣਾਗਾ, ਨਹੀਂ ਫਿਰ ਚੱਕ ਲਿਆਉਣਗੇ ਮੈਨੂੰ ਖੇਤੋਂ। ਚੱਲ ਮਨਾ ਘਰੇ ਹੀ ਚੱਲ ਹੁਣ।
ਕੀ ਹੋ ਗਿਆ? ਪਹੁੰਚ ਗਿਆ।
ਉਹ ਸੱਚ ਮੈਂ ਕਹਾ ਬਾਈ ਸੌਰੀ।
ਹੁਣ ਦਊ ਇਹਨੂੰ ਤਨੇ ਸੜੀ ਇਹਨੂੰ ਤਾਂ ਮੈਂ ਦੰਨੀ ਆ ਤਨੇਸੜੀ, ਪਤਾ ਨਹੀਂ ਕਿੱਥੇ ਕਿੱਥੇ ਕੋਲੇ ਕੱਛਦਾ ਫਿਰਦਾ। ਹੁਣ ਪੁੱਛਦੀ ਆ ਇਹਨੂੰ ਕਿ ਇਹਦੀ ਕੀ ਲੱਗਦੀ ਆ ਰਮਨ। ਨਾ ਕਿੱਥੇ ਕੋਲੇ ਕੱਛ ਕੇ ਆਇਆ ਹੁਣ ਹੈ? ਕਦੇ ਤਾਂ ਘਰੇ ਬਹਿ ਜਾ ਕਰ ਟਿੱਕੇ।
ਕਿੱਥੇ ਜਾਣਾ ਸੀ ਮੈਂ? ਮੈਂ ਤਾਂ ਖੇਤੋਂ ਆਇਆ।
ਆਹੋ, ਖੇਤੋਂ ਆਇਆ, ਖਬਰੇ ਕਿੱਥੇ ਕਿੱਥੇ ਫਿਰਦਾ ਤੂੰ ਖੇ ਖਾਂਦਾ।
ਕਿਉਂ ਭਕਾਈ ਮਰੀ ਜਾਂਦੀ ਆ? ਕਿਹੜੀ ਖੇ ਖਾ ਲਈ ਮੈਂ?
ਹੋਰ ਕਸਰ ਰਹਿ ਗਈ ਕੋਈ ਹੈ? ਰਮਨ ਨਾਲ ਤੂੰ ਫਿਰਦਾ, ਬਿੰਦੂ ਨਾਲ ਤੂੰ ਫਿਰਦਾ, ਅਮਨ ਨੂੰ ਸੂਟ ਤੂੰ ਦਵਾਂਦਾ ਫਿਰਦਾ।
ਲਾ ਲਾ ਭਾਬੀ।
ਮੇਰੇ ਕਾਂਟੇ, ਮੇਰੇ ਸੂਟ ਕਿੱਥੇ ਜਾਂਦੇ ਆ, ਦੱਸ?
ਦੱਸ ਦੱਸ।
ਮੈਨੂੰ ਕੀ ਪਤਾ?
ਦੇ ਜਵਾਬ ਬਾਈ ਹੁਣ ਦੇ ਜਵਾਬ, ਦੋ ਜਵਾਬ।
ਤੈਨੂੰ ਕੀ ਲੱਗਦਾ? ਤੈਨੂੰ ਕੀ ਲੱਗਦਾ ਸਾਨੂੰ ਪਤਾ ਨਹੀਂ ਲੱਗਦਾ ਕੁਛ?
ਉਹ ਕਿਉਂ
ਕਮਲੀ ਸਮਝਦਾ ਕਮਲੀ।
ਹਾਂ ਭਾਬੀ ਨੂੰ ਤੂੰ ਨੇਰੇ 'ਚ ਰੱਖਿਆ ਹੋਇਆ ਸੀ।
ਨਾ ਹਲੇ ਵੀ ਨਹੀਂ ਦੱਸਦਾ ਤੂੰ ਮੈਨੂੰ, ਹਲੇ ਵੀ ਨਹੀਂ ਦੱਸਦਾ।
ਹਾਂ, ਜੁੱਤੀ ਨਾ ਲਾਹੀ, ਜੁੱਤੀ ਨਾ ਲਾਹੀ।
ਭੌਂਕ ਹੁਣ। ਹੈ
ਭਾਬੀ ਪਹਿਲਾਂ ਕੁੱਟਣਾ, ਪਹਿਲਾਂ ਸਾਰੀਆਂ ਗੱਲਾਂ ਪੁੱਛੋ, ਪਤਾ ਤਾਂ ਲੱਗੇ।
ਮੇਰੀ ਗੱਲ ਤਾਂ ਸੁਣ।
ਬੋਲ, ਦੱਸ।
ਕੀ
ਦੇ ਜਵਾਬ ਹੁਣ।
ਆ
ਦੱਸਾਂ?
ਦੱਸ ਕੀ ਲੱਗਦੀ ਆ ਰਮਨ ਤੇਰੀ?
ਰਮਨ ਗਵਾਂਢਣ ਲੱਗਦੀ ਆ ਆਪਣੀ।
ਚੱਲ ਜੁੱਤੀ ਨਾ ਮਾਰੀ।
ਇਹ ਕਾਣੂ ਭਾਬੀ ਲੈਣ ਤੇ ਆਉਂਦਾ ਹੈ।
ਮੈਨੂੰ ਲੱਗਦਾ ਮੈਨੂੰ ਜੁੱਤੀ ਲਾਉਣੀ ਪੈਣੀ ਆ ਦੀਪੇ।
ਹਾਂ
ਨਾ ਨਾ, ਜੁੱਤੀ ਨਾ ਮਾਰੀ, ਜੁੱਤੀ ਨਾ ਮਾਰੀ।
ਓਏ ਤੂੰ ਕਿਉਂ ਐਵੇਂ ਪਾਰਾ ਹਾਈ ਕਰ ਰੱਖਿਆ ਤੈਨੂੰ?
ਨਾ ਦੱਸਦਾ ਨਹੀਂ ਤੂੰ ਮੈਨੂੰ ਹੈ?
ਆਹ ਆ ਨਾ ਨਾ, ਜੁੱਤੀ ਨਾ ਲਾਹੀ।
ਦੱਸ।
ਓਏ ਮੇਰੀ ਗੱਲ ਤਾਂ ਸੁਣ।
ਐ ਨਹੀਂ ਬੋਲਦਾ।
ਆਏ ਬੋਲ,
ਦੱਸ
ਲਾਓ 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 ਲਾਓ,
ਆਏ ਬੋਲ,
ਦੱਸ
ਇਹਨਾਂ ਦੀ ਸੁਰਤ ਆਊਗੀ।
ਆਏ ਬੋਲ, ਕੰਜਰਾ
ਦੱਸ ਮੈਨੂੰ ਹੈ, ਦੱਸ
ਉਹ ਭਾਬੀ ਖੜ ਜਾ, ਖੜ ਜਾ, ਉਹ ਗੱਲ ਤਾਂ ਸੁਣੋ।
ਜਲੂਸ ਕੱਢ ਰੱਖਿਆ ਤੈਂ, ਜਲੂਸ ਕੱਢ ਰੱਖਿਆ।
ਦੱਸ, ਬੋਲ,
ਇਹਦੇ ਮੂੰਹ 'ਚ। ਉਹ ਬਾਈ ਦੱਸ ਦੇ ਕਿਉਂ ਕੁੱਟ ਖਾਧੀ ਹੈ, ਦੱਸ ਦੇ, ਵਧੀਆ ਰਹੇਗਾ,
ਹਾਂ,
ਏ ਖੜ ਜਾ।
ਦੱਸ ਦੇ। ਓਏ ਦੱਸ ਦੇ, ਚੰਗਾ ਰਹੇਗਾ, ਦੱਸ
ਕੰਜਰਾਂ ਦਿਆ,
ਦੱਸ ਪਹਿਲਾਂ ਕਿੱਥੇ ਕਿੱਥੇ ਫਿਰਦਾ, ਬੋਲ।
ਦੇ।
ਕੀ?
ਉਹ ਬਾਈ ਕਿਉਂ ਬੇਇੱਜ਼ਤੀ ਕਰਾਈ ਹੈ, ਤੂੰ ਖੜਾ ਹੋ ਕੇ ਦੱਸ ਦੇ ਨਾ ਇਹਨੂੰ।
ਉਹ ਦੱਸਦਾ ਦੱਸਦਾ।
ਹਾਂ ਭਾਬੀ ਦੇ ਇੱਥੇ ਬਰਾਬਰ ਆ ਕੇ ਬੈਠ।
ਓ ਯਾਰ
ਬੋਲ।
ਦੱਸ ਦੱਸ।
ਆਸਾ ਹੁਣ ਦੱਸਦਾ
ਹੁਣ ਤੇਰਾ ਸੰਗ ਸੁੱਕ ਗਿਆ।
ਆ ਫੋਨ ਫੜ ਭਾਬੀ ਪਹਿਲਾਂ ਤਾਂ ਇਹਦਾ।
ਦੱਸਦਾ।
ਹਾਂ, ਅਸਲੀ ਚੀਜ਼
ਖਬਰੇ ਕਿਹੜੀਆਂ ਕਿਹੜੀਆਂ ਦੇ ਨੰਬਰ ਚੱਕੀ ਫਿਰਦਾ ਇਸ ਕੰਧ ਨਾਲ ਮਾਰ ਕੇ ਇਹ ਵੀ ਭੰਨੂ।
ਸਾਰੇ ਸਿਆਪੇ ਦੀ ਜੜ ਤੇ ਇਹ ਆ।
ਦੇਖ ਲਈ ਕਿੰਨੀਆਂ ਕਿਤੇ ਹੁੰਦੇ ਆ ਨਾਲੇ।
ਹਾਂ
ਬੋਲ।
ਓ ਯਾਰ ਗੱਲ ਤਾਂ ਮੇਰੀ ਇਕੱਲੀ ਰਮਨ ਨਾਲ ਹੀ ਆ।
ਆ ਦੇਖ ਲੈ, ਮੰਨ ਗਿਆ, ਲੈ ਮੰਨ ਗਿਆ,
ਨਾ
ਲਾਓ ਲਾਓ ਲਾਓ, ਹੁਣ ਹੋਰ
ਮੰਨ
ਰਮਨ ਨਾਲ ਗੱਲ
ਲਾਓ।
ਗਿਆ ਵੇੜੀ ਬੈਠੀ ਵਾਲਿਆ।
ਹੈ ਕੰਜਰ। ਮੈਨੂੰ ਵਿਆਹ ਕੇ ਕਾਹਦੇ ਵਾਸਤੇ ਲਿਆਇਆ ਤੂੰ, ਆ ਤਾਂ
ਗੱਲ ਤਾਂ ਸੁਣ ਲਾ।
ਹਾਂ ਉਹ ਭਾਬੀ ਕਾਹਤੋਂ ਨੇਰੇ 'ਚ ਰੱਖੀ ਆ ਤੂੰ ਬਾਈ, ਐਂ ਤਾਂ ਦੱਸ ਦੇ।
ਦੱਸ ਦੇ। ਨਾ ਇੱਕ ਤਾਂ ਤੇਰੀ ਰਮਨ ਨਾਲ ਗੱਲ ਆ, ਇੱਕ ਆ ਖੜੀ ਆ ਹੈ, ਇੱਕ ਤੇਰੀ ਬਿੰਦੂ ਨਾਲ ਆ, ਇੱਕ ਤੇਰੀ ਅਮਨ ਨਾਲ ਆ।
ਹਾਂ
ਉਹਨਾਂ ਨਾਲ ਕੋਈ ਨਹੀਂ।
ਮੈਨੂੰ ਲੱਗਦਾ ਨੀਤੂ ਨਾਲ ਵੀ ਤੇਰੀ ਗੱਲ ਆ।
ਓ ਨਾ ਨਾ
ਨਾ
ਕਿਉਂ ਭਕਾਈ ਮਰੀ ਜਾਂਦੀ ਆ?
ਨਾ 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 ਨਾ, ਉਹਦੇ ਨਾਲ ਨਹੀਂ।
ਸੂਟ ਲੈ ਲੈ ਕੇ ਕਿਉਂ ਦਿੰਦਾ ਸੀ ਜੇ ਗੱਲ ਨਹੀਂ ਹੈਗੀ ਤੇਰੀ ਉਹਨਾਂ ਨਾਲ?
ਹਾਂ
ਓਏ ਪੂਰੀ ਗੱਲ ਤਾਂ ਸੁਣ ਲਓ ਯਾਰ, ਦੀਪੇ ਸੁਣਦੀਆਂ ਤਾਂ ਹੈ ਨਹੀਂ।
ਹਾਂ,
ਉਹ ਭੈਣੇ ਮਾੜਾ ਇੱਕ ਵਾਰੀ, ਉਹ ਭਾਬੀ ਸੁਣ ਲੈ ਇੱਕ ਵਾਰੀ ਸੁਣ ਲੈ।
ਸੁਣਾ, ਦੱਸ ਹੁਣ ਕਿਹੜੀ ਕਹਾਣੀ ਬਣਾਈ ਆ?
ਭੈਣ ਕਿਹੜੇ ਹਿਸਾਬ ਨਾਲ ਲੱਗੀ ਵੇ ਤੇਰੀ?
ਓਏ ਉਹ ਚੱਲ ਤੂੰ ਵੀ ਭਾਬੀ ਆ ਹੁਣ, ਫਿਰ ਕਹਿਣਾ ਹੀ ਪਊਗਾ ਭਾਬੀ, ਮੈਂ ਕੀ ਕਰਾਂ।
ਉਹ ਤੂੰ ਕਿਉਂ ਗੱਲ ਖਰਾਬ
ਚੁੱਪ ਕਰ ਜਾ,
ਤੇਰਾ ਜਬਾੜਾ ਕੱਢ ਦੂੰ ਜਿਹਨੂੰ ਭਾਬੀ ਕਿਹਾ।
ਕਰੀ ਜਾਂਦੀ ਆ?
ਦੱਸ
ਮੇਰੀ ਗੱਲ ਸੁਣ।
ਕਹੂਗਾ ਤਾਂ ਫਿਰ ਹੁਣ।
ਓਏ ਤੁਸੀਂ ਆਪ ਦਾ ਕਿਉਂ ਰੌਲਾ ਲੈ ਕੇ ਬਹਿ ਗਏ, ਇਹ ਤਾਂ ਸੁਣ ਲਓ।
ਦੱਸ।